ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਦਸਮ ਪਿਤਾ ਦੀ ਬਖਸ਼ੀ ਹੋਈ ਦਾਤ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਹੀ ਪਿਆਰਾ ਸ਼ਬਦ ਗਾਇਨ ਹੋ ਰਿਹਾ ਸੀ, ਚਲੋ ਮਾਰਗ ਗੋਬਿੰਦ, ਚਰਨ ਚਲੋ, ਚਲੋ ਮਾਰਗ ਗੋਬਿੰਦ। ਰੱਬ ਨੇ ਤੁਹਾਨੂੰ ਪੈਰ ਦਿੱਤੇ ਨੇ। ਇਹ ਦੋ ਪੈਰਾਂ ਉੱਤੇ ਜਿਨ੍ਹਾਂ ਉੱਤੇ ਆਪਾਂ ਖੜੇ ਹੁੰਦੇ ਆ, ਇਹ ਪੈਰਾਂ ਨਾਲ ਚੱਲ ਕੇ ਠੇਕੇ ਉੱਤੇ ਜਾ ਕੇ ਸ਼ਰਾਬ ਵੀ ਖਰੀਦੀ ਜਾ ਸਕਦੀ ਹੈ ਤੇ ਇਹਨਾਂ ਪੈਰਾਂ ਨਾਲ ਚੱਲ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰ ਉੱਤੇ ਆ ਕੇ ਗਿਆਨ ਲੈ ਕੇ ਆਪਣੇ ਜੀਵਨ ਨੂੰ ਸਵਰਗੀ ਵੀ ਬਣਾਇਆ ਜਾ ਸਕਦਾ ਹੈ। ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿਹੜਾ ਦਰ ਹੈ, ਇਹ ਸਾਡੇ ਜੀਵਨ ਨੂੰ ਇੱਕ ਸਵਰਗੀ ਢੰਗ ਦਾ ਜੀਵਨ ਬਣਾਉਂਦਾ ਹੈ। ਆਪਾਂ ਪਿਛਲੇ ਹੀ ਦਿਨਾਂ ਖਾਲਸੇ ਦਾ ਜਨਮ ਦਿਹਾੜਾ ਵਿਸਾਖੀ ਮਨਾਈ ਹੈ ਤੇ ਜਿਸ ਜਨਮ ਦਿਹਾੜੇ ਉੱਤੇ ਆਪਾਂ ਅੰਮ੍ਰਿਤ ਦੀ ਦਾਤ ਲਿੱਤੀ ਹੈ, ਗੁਰੂ ਮਹਾਰਾਜ ਨੂੰ ਆਪਣਾ ਸੀਸ ਭੇਟਾ ਕੀਤਾ ਹੈ। ਬਾਣੀ ਵਿੱਚ ਪਾਤਸ਼ਾਹ ਲਿਖਦੇ ਨੇ, ਸਿਰ ਧਰ ਤਲੀ ਗਲੀ ਮੋਰੀ ਆਓ। ਇਹ ਪ੍ਰੇਮ ਦਾ ਰਸਤਾ ਹੈ, ਇਹ ਗਿਆਨ ਦਾ ਰਸਤਾ ਹੈ। ਜਿਹਨੇ ਇਸ ਰਸਤੇ ਉੱਤੇ ਚੱਲਣਾ ਹੈ, ਇਸ ਨਕਸ਼ੇ ਕਦਮਾਂ ਉੱਤੇ ਚੱਲਣਾ ਹੈ, ਉਹਨੂੰ ਆਪਣਾ ਸਿਰ ਤਲੀ ਉੱਤੇ ਰੱਖਣਾ ਪੈਂਦਾ ਹੈ। ਪੰਜ ਪਿਆਰਿਆਂ ਕੋਲੋਂ ਦਸਮ ਪਾਤਸ਼ਾਹ ਨੇ ਆਪਣਾ ਸੀਸ ਮੰਗਿਆ ਹੈ। ਉਹ ਗੁਰੂ ਵਾਸਤੇ ਆਪਣਾ ਸੀਸ ਦੇਣ ਲਈ ਤਿਆਰ ਹੋਏ ਨੇ ਤੇ ਇਸ ਰਸਤੇ ਉੱਤੇ, ਇਸ ਰਾਹ ਉੱਤੇ ਉਹਨਾਂ ਨੂੰ ਚੱਲਣ ਦਾ ਹੁਕਮ ਹੋਇਆ ਹੈ। ਇਸ ਰਸਤੇ ਉੱਤੇ ਚੱਲਣਾ ਹੈ ਤੇ ਆਪਣਾ ਸੀਸ ਤਲੀ ਉੱਤੇ ਰੱਖਣਾ ਪਏਗਾ। ਸਿਰਫ ਧੰਨ ਬਾਬਾ ਦੀਪ ਸਿੰਘ ਜੀ ਦਾ ਸੀਸ ਹੀ ਤਲੀ ਉੱਤੇ ਨਹੀਂ, ਹਰ ਇੱਕ ਸਿੱਖ ਜਿਹਦੇ ਗਲ ਗਾਤਰਾ ਹੈ, ਉਹਦਾ ਸੀਸ ਉਹਦੇ ਤਲੀ ਉੱਤੇ ਹੈ, ਆਪਣੇ ਗੁਰੂ ਲਈ ਹਮੇਸ਼ਾ ਭੇਟਾ ਹੈ। ਇਹਨਾਂ ਪੰਜ ਕਕਾਰਾਂ ਦੇ ਨਾਲ ਗੁਰੂ ਸਾਹਿਬ ਨੇ ਇਸ ਖਾਲਸੇ ਪੰਥ ਨੂੰ ਇੱਕ ਭੇਸ ਬਖਸ਼ਿਆ ਹੈ। ਪੰਜ ਕਕਾਰਾਂ ਦਾ ਭੇਸ ਇਸ ਖਾਲਸੇ ਨੂੰ ਬਖਸ਼ਿਆ ਹੈ। ਅੱਜ ਅਗਰ ਆਪਾਂ ਜੀਵਨ ਵਿੱਚ ਬਾਹਰ ਜਾਂਦੇ ਹਾਂ, ਅਸੀਂ ਪੁਲਿਸ ਨਹੀਂ ਹਾਂ, ਅਸੀਂ ਪੁਲਿਸ ਦੀ ਵਰਦੀ ਪਾ ਲੈਂਦੇ ਹਾਂ ਤੇ ਸਾਨੂੰ ਚੁੱਕ ਕੇ ਥਾਣੇ ਸੁੱਟ ਦਿੱਤਾ ਜਾਏਗਾ, ਜੇਲ੍ਹ ਵਿੱਚ ਪਾਇਆ ਜਾਏਗਾ, ਕਿਉਂਕਿ ਅਸੀਂ ਜੁਰਮ ਹਾਂ, ਜੁਰਮ ਕੀਤਾ ਹੈ। ਅਸੀਂ ਪੁਲਿਸ ਨਹੀਂ ਪਰ ਪੁਲਿਸ ਦੀ ਵਰਦੀ ਪਾਈ ਹੈ। ਉਹ ਵੀ ਇਹ ਵਰਦੀ ਹੈ ਪੰਜ ਕਕਾਰਾਂ ਦੀ। ਇਹ ਪੰਜ ਕਕਾਰਾਂ ਦੀ ਵਰਦੀ ਉਦੋਂ ਧਾਰਨ ਕਰਨ ਦਾ ਫਾਇਦਾ ਹੈ ਜਦੋਂ ਅਸੀਂ ਅੰਦਰੋਂ ਖਾਲਸਾ ਬਣ ਜਾਵਾਂਗੇ। ਇਹ ਖਾਲਸ ਹੈ ਨਾ, ਇਹ ਜਿਹੜੀ ਆਪਣੇ ਪੰਜ ਕਕਾਰ ਨੇ ਸਾਨੂੰ ਕੁਝ ਸਿਖਾਉਂਦੇ ਨੇ। ਇਹ ਪੰਜ ਕਕਾਰਾਂ ਦੀ ਬਖਸ਼ਿਸ਼ ਇੱਕ ਖਾਲਸ ਨੂੰ ਹੋਈ ਹੈ, ਖਾਲਸਾ ਨੂੰ ਹੋਈ ਹੈ।
ਖਾਲਸਾ ਬਣਨ ਲਈ ਇੱਕ ਇੱਕ ਕਦਮ ਆਪਾਂ ਨੂੰ ਗੁਰੂ ਵੱਲ ਵਧਾਉਣੇ ਪੈਣਗੇ, ਤਾਂ ਜਾ ਕੇ ਸਾਡੇ ਅੰਦਰ ਉਹ ਖਾਲਸ, ਉਹ ਪਿਓਰਿਟੀ ਸਾਡੇ ਅੰਦਰ ਆਏਗੀ। ਤੇ ਜਿਹਦੇ ਅੰਦਰ ਉਹ ਪਿਓਰਿਟੀ ਹੈ, ਉਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਇਸ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਿੱਖ ਹੈ। ਸਿੱਖ ਭਾਵ ਸਿੱਖਣ ਵਾਲਾ, ਜੋ ਆਪਣੀ ਜ਼ਿੰਦਗੀ ਦੇ ਹਰ ਇੱਕ ਜ਼ਰੀਏ ਤੋਂ, ਹਰ ਇੱਕ ਪਲ ਤੋਂ ਕੁਛ ਨਾ ਕੁਛ ਸਿੱਖ ਕੇ ਆਪਣੀ ਜ਼ਿੰਦਗੀ ਵਿੱਚ ਬਦਲਾਵ ਕਰਦਾ ਹੈ। ਕਹਿੰਦੇ ਨਾ, ਸਾਡਾ ਬਹੁਤ ਕੁਛ ਮਾੜਾ ਚੱਲ ਰਿਹਾ ਜੀ, ਉਹ ਮਾੜੇ ਚੋਂ ਚੰਗੇ ਨੂੰ ਲੱਭ ਕੇ ਉਹਨੂੰ ਮਾਣਨ ਦੀ ਜਿਹੜੀ ਤਾਕਤ ਰੱਖਦਾ, ਉਹ ਇੱਕ ਸਿੱਖ ਰੱਖਦਾ ਹੈ। ਉਹਨੂੰ ਖਾਲਸਾ, ਉਹਨੂੰ ਪਿਓਰ, ਉਹਨੂੰ ਸਿੱਖ ਕਿਹਾ ਗਿਆ ਹੈ। ਇਸ ਸਿੱਖ ਨੂੰ ਪੰਜ ਕਕਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਬਖਸ਼ੇ ਗਏ ਹੈ। ਇਸ ਪੰਜ ਕਕਾਰਾਂ ਦੀ ਜਿਹੜੀ ਤੁਸੀਂ ਕਹਿ ਸਕਦੇ ਹੋ ਜਰਨੀ, ਜਿਹੜਾ ਰਸਤਾ ਹੈ, ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਸ਼ੁਰੂ ਹੋਇਆ ਹੈ। ਦਸਾਂ ਗੁਰੂ ਸਾਹਿਬਾਨਾਂ ਨੇ ਸਿੱਖ ਨੂੰ ਕੁਛ ਨਾ ਕੁਛ, ਕੁਛ ਨਾ ਕੁਛ ਦਿੱਤਾ ਹੈ, ਕੁਛ ਗੁਣ ਦਿੱਤੇ ਨੇ। ਤੇ ਆਖਰ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਖਾਲਸਾ ਮੇਰੋ ਖੁਦ ਖੁਦਾ, ਇਹ ਖੁਦ ਖੁਦਾ ਰੱਬ ਬਣ ਚੁੱਕਿਆ ਹੈ। ਤੇ ਇਸ ਰੱਬ ਦੀ ਇੱਕ ਵਰਦੀ ਪੰਜ ਕਕਾਰ ਸਾਨੂੰ ਬਖਸ਼ੇ ਨੇ। ਪਹਿਲਾ ਕਕਾਰ ਸਾਡੀ ਸ੍ਰੀ ਸਾਹਿਬ ਹੈ, ਜੋ ਆਪਾਂ ਗਲ ਵਿੱਚ ਪਾਈ ਹੈ। ਇਹ ਕਿਰਪਾਨ, ਉਹ ਸ਼੍ਰੀ ਸਾਹਿਬ ਸਾਡੀ ਵੀਰਤਾ ਦੀ ਪ੍ਰਤੀਕ ਹੈ। ਗੁਰੂ ਸਾਹਿਬ ਨੇ ਲਿਖਿਆ, ਅਸ ਕਿਰਪਾਨ ਖੰਡੋ ਖੜਗ ਤੁਪਕ ਤਵਰ ਅਰ ਤੀਰ, ਸੈਫ ਸਰੋਈ ਸਹਿਤੀ ਯਹ ਹਮਾਰੇ ਪੀਰ। ਸ਼ਸਤਰਾਂ ਨੂੰ ਪੀਰ ਦਾ ਦਰਜਾ ਦਿੱਤਾ ਹੈ। ਜਬ ਹਮਰੇ ਦਰਸ਼ਨ ਕੋ ਆਓ, ਬਣ ਸੁਚੇਤ ਤਨ ਸ਼ਸਤਰ ਸਜਾਓ, ਕਮਰ ਕਸਾ ਕਰ ਲੇਹੁ ਦਿਖਾਈ, ਹਮਰੀ ਖੁਸ਼ੀ ਹੋਏ ਧਿਆਈ। ਪਾਤਸ਼ਾਹ ਕਹਿੰਦੇ ਨੇ, ਜਿੰਨਾ ਸੋਹਣਾ ਤੇਰੇ ਉੱਤੇ ਸ਼ਸਤਰ ਹੋਏਗਾ, ਜਿੰਨਾ ਅੱਛੇ ਤਰੀਕੇ ਨਾਲ ਤੂੰ ਤਿਆਰ ਬਰ ਤਿਆਰ ਹੋ ਕੇ ਆਏਗਾ, ਉਨੀ ਜ਼ਿਆਦਾ ਮੈਨੂੰ ਖੁਸ਼ੀ ਹੋਏਗੀ। ਗੁਰੂ ਪਾਤਸ਼ਾਹ ਨੇ ਸਾਨੂੰ ਇੱਕ ਕਕਾਰ ਹੈ, ਸ਼੍ਰੀ ਸਾਹਿਬ ਬਖਸ਼ੀ ਹੈ। ਮੀਰੀ ਤੇ ਪੀਰੀ ਦਾ ਪ੍ਰਤੀਕ ਹੈ। ਜਿੱਥੇ ਯੋਗੀ ਹੈ, ਜਿੱਥੇ ਸੰਤ ਹੈ, ਉੱਥੇ ਸਿਪਾਹੀ ਹੈ, ਖਾਲਸਾ ਹੈ। ਜਿਹਦੇ ਵਿੱਚ ਰੱਬ ਵਰਗੇ ਗੁਣ ਨੇ, ਪਰ ਆਪਣੇ ਹੱਕ ਨੂੰ ਲੈਣਾ ਹੈ ਜਾਣਦਾ ਹੈ, ਉਹ ਖਾਲਸਾ ਹੈ। ਸ਼੍ਰੀ ਸਾਹਿਬ ਤੁਹਾਡੇ ਬਹੁਤ ਕੰਮ ਆਉਂਦੀ ਹੈ। ਸ਼ਸਤਰ ਹੈ, ਤੁਹਾਡਾ ਆਪਣਾ ਹੱਕ ਲੈਣ ਦੀ ਕੰਮ ਆਏਗੀ। ਕਿਸੇ ਮਜਲੂਮ ਉੱਤੇ ਕੋਈ ਵੀ, ਕਿਸੇ ਵੀ ਧਰਮ ਦਾ ਜ਼ੁਲਮ ਹੋ ਰਿਹਾ ਹੈ, ਉਸ ਜ਼ੁਲਮ ਨੂੰ ਹਰਾਉਣ ਵਾਸਤੇ ਇਹ ਸ਼੍ਰੀ ਸਾਹਿਬ ਛੇਵੇਂ ਪਾਤਸ਼ਾਹ ਨੇ ਤੁਹਾਨੂੰ ਬਖਸ਼ੀ ਹੈ। ਮੀਰੀ ਤੇ ਪੀਰੀ ਦੋ ਸ਼੍ਰੀ ਸਾਹਿਬਾਂ ਤੁਹਾਨੂੰ ਬਖਸ਼ੀਆਂ ਨੇ। ਉਸ ਦੋਵਾਂ ਸ਼੍ਰੀ ਸਾਹਿਬਾਂ ਨੂੰ ਮਿਲਾ ਕੇ ਖੰਡਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਣਾਇਆ ਹੈ। ਉਸ ਖੰਡੇ ਦਾ ਧਾਰਨੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪੁੱਤਰ ਹੈ, ਖਾਲਸਾ ਪੰਥ ਹੈ। ਸ਼੍ਰੀ ਸਾਹਿਬ ਦੀ ਜਿਹੜੀ ਬਖਸ਼ਿਸ਼ ਹੈ, ਉਹ ਸ਼੍ਰੀ ਸਾਹਿਬ ਤੁਹਾਨੂੰ ਦੁਨੀਆ ਦੇ ਲੋਕਾਂ ਤੋਂ ਵੱਖ ਕਰਦੀ ਹੈ। ਸ਼੍ਰੀ ਸਾਹਿਬ ਤੁਹਾਨੂੰ ਆਪਣੇ ਹੱਕ ਲੈਣੇ ਦੱਸਦੀ ਹੈ। ਇਹ ਸ਼੍ਰੀ ਸਾਹਿਬ ਅੱਜ ਲਿਖ ਕੇ ਦੇ ਸਕਦੇ ਜੇ, ਜਿਹਦੇ ਗਲ ਵਿੱਚ 3 ਫੁੱਟੀ ਕਿਰਪਾਨ ਹੈ, ਸ਼ਾਇਦ ਉਸ ਧੀ ਭੈਣ ਨਾਲ ਦੁਨੀਆ ਕਦੀ ਰੇਪ ਨਹੀਂ ਜੇ ਕਰ ਪਾਏਗੀ। ਉਸ ਧੀ ਭੈਣ ਨਾਲ ਕਦੀ ਮਾੜਾ ਨਹੀਂ ਹੋਏਗਾ। ਇਹ ਸਾਡਾ ਹੱਕ ਹੈ, ਸਾਡੀ ਆਵਾਜ਼ ਹੈ, ਜੋ ਸ਼੍ਰੀ ਸਾਹਿਬ ਸਾਡੇ ਕੋਲ ਗੁਰੂ ਪਾਤਸ਼ਾਹ ਨੇ ਸਾਨੂੰ ਬਖਸ਼ੀ ਹੈ।
ਦੂਸਰਾ ਕਕਾਰ ਤੁਹਾਡੇ ਕੋਲ ਕੰਘਾ ਹੈ। ਇਹ ਕੰਘਾ ਤੁਹਾਡੀ ਫੁਰਤੀ ਨੂੰ ਦਰਸਾਉਂਦਾ ਹੈ। ਕੰਘਾ ਅਸੀਂ ਕੇਸਾਂ ਵਿੱਚ ਸਜਾਉਂਦੇ ਹਾਂ। ਗੁਰੂ ਪਾਤਸ਼ਾਹ ਨੇ ਇਹ ਕੰਘਾ ਸਿੱਖ ਨੂੰ ਫੁਰਤੀਲਾ ਰਹਿਣ ਲਈ ਦਰਸਾਇਆ ਹੈ। ਸਿੱਖ ਹਮੇਸ਼ਾ ਫੁਰਤੀਲਾ ਹੈ, ਕਦੀ ਢਿੱਲ ਮੱਠ ਨਹੀਂ ਜੇ ਵਰਤਦਾ। 12 ਵਜੇ ਦਾ ਸਮਾਂ ਹੈ, ਰਾਤ ਹੈ, ਉਦੋਂ ਵੀ ਅਗਰ ਗੁਰੂ ਸਾਹਿਬ ਨੂੰ ਆਵਾਜ਼ ਮਾਰਦੇ ਨੇ ਤਾਂ ਵੀ ਢਿੱਲ ਮੱਠ ਨਹੀਂ ਜੇ ਬਖਸ਼ਦਾ। ਉਹ ਗੁਰੂ ਕਾ ਸਿੱਖ ਹੈ। ਗੁਰੂ ਕੇ ਸਿੱਖ ਦੀ ਫੁਰਤੀਲੀ, ਉਹ ਫੁਰਤੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਡੱਲੇ ਵਾਲੇ ਸਾਖੀ ਤੋਂ ਵੀ ਪਤਾ ਲੱਗਦੀ ਹੈ। ਜਦੋਂ ਪਤਾ ਲੱਗਾ ਵੀ ਗੁਰੂ ਮਹਾਰਾਜ ਨੂੰ ਸਿੱਖ ਦੀ ਲੋੜ ਹੈ, ਉਹਨਾਂ ਨੇ ਪਰਵਾਹ ਨਹੀਂ ਕੀਤੀ ਵੀ ਅਸੀਂ ਦਸਤਾਰਾਂ ਸਜਾ ਲਈਏ, ਤਿਆਰ ਹੋ ਲਈਏ। ਭੱਜੇ ਨੇ ਗੁਰੂ ਮਹਾਰਾਜ ਵੱਲ ਵੀ ਹਾਂ, ਸਾਨੂੰ ਜਿਹੜਾ ਬੁਲਾਵਾ ਹੈ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਆਇਆ ਹੈ। ਇਹ ਕੰਘਾ ਹੈ, ਤੁਹਾਨੂੰ ਫੁਰਤੀਲਾ ਬਣਾਉਂਦਾ ਹੈ। ਇਹ ਨਿਸ਼ਾਨੀਆਂ ਨੇ। ਕਕਾਰ ਐਵੇਂ ਨਹੀਂ ਜੇ ਬਖਸ਼ੇ। ਕਹਿੰਦੇ ਆ ਜੀ ਅੱਜ ਕੀ ਲੋੜ ਹੈ, ਅੰਮ੍ਰਿਤ ਛਕਣ ਦੀ ਕੀ ਲੋੜ ਹੈ? ਅੰਮ੍ਰਿਤ ਛਕਣ ਨਾਲ ਕੁਝ ਨਹੀਂ ਹੁੰਦਾ। ਦੁਨੀਆ ਦਾ ਮਹਾਨ ਬਾਦਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਡਾ ਪਿਤਾ ਬਣ ਜਾਂਦਾ ਹੈ, ਅਗਰ ਇਹ ਇੱਕ ਛੋਟੀ ਚੀਜ਼ ਹੈ ਤੇ ਅੰਮ੍ਰਿਤ ਆਪਾਂ ਨਾ ਛਕੀਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰ ਧੀ ਬਣ ਜਾਂਦੇ ਆ ਜਿੱਦਣ ਇਹ ਖੰਡੇ ਬਾਟੇ ਦੀ ਪੌਲ ਛਕਦੇ ਆ। ਉਸ ਖੰਡੇ ਬਾਟੇ ਦੀ ਪੌਲ ਨਾਲ ਤੁਹਾਨੂੰ ਪੰਜ ਕਕਾਰ ਮਿਲਦੇ ਨੇ, ਤੁਹਾਨੂੰ ਵਰਦੀ ਮਿਲਦੀ ਹੈ। ਉਸ ਵਰਦੀ ਦਾ ਜਿਹੜਾ ਫਾਇਦਾ ਹੈ ਉਹ ਉਦੋਂ ਹੈ ਜਦੋਂ ਅੰਦਰ ਸਾਡੇ ਗੁਰੂ ਵਸਦਾ ਹੈ, ਜਦੋਂ ਅਸੀਂ ਖੁਦ ਖੁਦਾ ਵਾਲੀਆਂ ਗੱਲਾਂ ਕਰਦੇ ਹਾਂ, ਜਦੋਂ ਸਾਡੇ ਅੰਦਰ ਰੱਬ ਵਾਲੇ ਗੁਣ ਆਉਂਦੇ ਨੇ, ਉਹਨਾਂ ਗੁਣਾਂ ਨੂੰ ਹੀ ਇਹ ਪੰਜ ਕਕਾਰ ਦਰਸਾਉਂਦੇ ਨੇ। ਤੀਸਰਾ ਕਕਾਰ ਸਾਡੇ ਕੋਲ ਕੜਾ ਹੁੰਦਾ ਹੈ। ਕੜਾ ਆਪਾਂ ਸੱਜੇ ਹੱਥ ਵਿੱਚ ਪਹਿਰਦੇ ਹਾਂ। ਪਹਿਲੀ ਗੱਲ, ਰਹਿਤ ਮਰਿਆਦਾ ਵਿੱਚ ਕੜਾ ਸਰਬ ਲੋਹ ਦਾ ਪਾਉਣ ਦੀ ਆਗਿਆ ਦਿੱਤੀ ਗਈ ਹੈ। ਸਰਬ ਲੋਹ ਮਾਨੇ ਪਿਓਰ, ਪਿਓਰੈਸਟ ਫਾਰਮ ਆਫ ਲੋਹਾ ਸਰਬ ਲੋਹ ਮੰਨਿਆ ਜਾਂਦਾ ਹੈ। ਖਾਲਸਾ ਜਿਹੜਾ ਕੰਮ ਹੈ ਪਿਓਰ ਕਰਦਾ ਹੈ। ਇਹ ਖਾਲਸੇ ਨੂੰ ਚੰਗੇ ਕੰਮ ਕਰਨ ਦੀ ਇਜਾਜ਼ਤ ਪਾਤਸ਼ਾਹ ਨੇ ਦਿੱਤੀ ਹੈ। ਜਦੋਂ ਵੀ ਨਸ਼ੇ ਨੂੰ ਹੱਥ ਲਾਉਂਦੇ ਆ, ਜਦੋਂ ਵੀ ਮਾੜੇ ਕੰਮ ਕਰਦੇ ਆ, ਇਹ ਕੜਾ ਤੁਹਾਨੂੰ ਯਾਦ ਕਰਾਉਂਦਾ ਤੁਸੀਂ ਗੋਬਿੰਦ ਸਿੰਘ ਦੇ ਪੁੱਤਰ ਜੀ। ਇੱਕ ਪਾਸੇ ਤੁਸੀਂ ਗੁਰੂ ਨੂੰ ਸੀਸ ਭੇਟਾ ਕੀਤਾ ਹੈ, ਦੂਜੇ ਪਾਸੇ ਤੁਸੀਂ ਮਾੜੇ ਕੰਮ ਕਰ ਰਹੇ ਹੋ। ਇਹ ਕੜਾ ਤੁਹਾਨੂੰ ਯਾਦ ਕਰਾਉਂਦਾ ਹੈ ਵੀ ਤੁਹਾਡਾ ਗੁਰੂ ਉੱਤੇ ਤੁਹਾਡਾ ਕਰਜ਼ਾ ਹੈ, ਤੁਸੀਂ ਗੁਰੂ ਨੂੰ ਕਰਜ਼ਾ ਮੋੜਨਾ ਹੈ। ਗੁਰੂ ਨੂੰ ਤੁਹਾਡੇ ਵਾਸਤੇ ਚਾਰ ਪੁੱਤਰ ਵਾਰੇ ਨੇ, ਆਪਣਾ ਸਰਬੰਸ ਵਾਰਿਆ ਹੈ। ਗੁਰੂ ਸਾਹਿਬ ਨੂੰ ਕਰਜ਼ਾ ਮੋੜਨਾ ਹੈ, ਕੜਾ ਤੁਹਾਨੂੰ ਯਾਦ ਕਰਾਉਂਦਾ ਹੈ। ਅੱਜ ਆਪਾਂ ਸ਼੍ਰੀ ਸਾਹਿਬਾ ਪਹਿਰਦੇ ਹਾਂ, ਸਾਰਿਆਂ ਨੇ ਸ਼੍ਰੀ ਸਾਹਿਬ ਲੈਫਟ ਪਾਈ ਹੈ, ਖੱਬੇ ਪਾਸੇ ਸ਼੍ਰੀ ਸਾਹਿਬ ਪਾਈ ਹੈ ਤੇ ਸੱਜੇ ਹੱਥ ਵਿੱਚ ਕੜਾ ਪਾਇਆ ਜਾਂਦਾ ਹੈ ਜਾਂ ਸੱਜੇ ਹੱਥ ਵਾਲੇ ਪਾਸੇ ਪੁਰਾਤਨ ਸਿੰਘ ਖਜ਼ਾਨਾ ਪਹਿਰਦੇ ਨੇ। ਇਹਦੇ ਪਿੱਛੇ ਇੱਕ ਬਹੁਤ ਵੱਡਾ ਲੌਜਿਕ ਹੈ। ਆਪਾਂ ਜਦੋਂ ਕੋਈ ਵੀ ਕੰਮ ਕਰਦੇ ਹਾਂ ਤੇ ਰਾਈਟ ਹੈਂਡ ਨਾਲ, ਸੱਜੇ ਹੱਥ ਨਾਲ ਕਰਦੇ ਹਾਂ।
ਸੱਜੇ ਹੱਥ ਵਿੱਚ ਖਜ਼ਾਨਾ ਹੈ, ਸੱਜੇ ਹੱਥ ਵਿੱਚ ਕੜਾ ਹੈ। ਉਹ ਖਜ਼ਾਨੇ ਵਿੱਚ ਕੀ ਹੈ? ਖਜ਼ਾਨੇ ਵਿੱਚ ਗੁਰੂ ਸਾਹਿਬ ਦੀਆਂ ਪੋਥੀਆਂ ਨੇ, ਲਿਟਰੇਚਰ ਹੈ। ਜਦੋਂ ਵੀ ਕੋਈ ਕੰਮ ਕਰੋ, ਸਭ ਤੋਂ ਪਹਿਲਾਂ ਗੁਰੂ ਦੀ ਆਗਿਆ ਨਾਲ ਕਰੋ। ਕਈ ਕੰਮ ਹੁੰਦੇ ਨੇ ਜੋ ਇੱਕ ਹੱਥ ਨਾਲ ਨਹੀਂ ਹੋ ਪਾਉਂਦੇ, ਉਹਨਾਂ ਵਾਸਤੇ ਦੂਜਾ ਹੱਥ ਲਗਾਇਆ ਜਾਂਦਾ ਹੈ। ਤੇ ਇਹ ਸ਼੍ਰੀ ਸਾਹਿਬ ਉਹਦੇ ਵਾਸਤੇ ਹੈ, ਜਦੋਂ ਗਿਆਨ ਨਾਲ ਕੰਮ ਨਾ ਬਣੇ ਉਦੋਂ ਸ਼ਮਸ਼ੀਰ ਨੂੰ ਚੁੱਕਿਆ ਜਾਏ, ਜਦੋਂ ਸੰਤ ਦੇ ਸੁਭਾਅ ਨਾਲ ਗੱਲ ਨਾ ਬਣੇ ਉਦੋਂ ਸਿਪਾਹੀ ਦਾ ਸੁਭਾਅ ਚੁੱਕਿਆ ਜਾਏ। ਇਹਦੇ ਪਿੱਛੇ ਲੌਜਿਕ ਹੈ। ਰਾਈਟ ਹੱਥ ਵਿੱਚ, ਸੱਜੇ ਹੱਥ ਵਿੱਚ ਜੋ ਕੜਾ ਹੈ, ਇਹ ਦਰਸਾਉਂਦਾ ਹੈ ਜਦੋਂ ਤੁਸੀਂ ਕੰਮ ਕਰਦੇ ਹੋ ਸੱਜੇ ਹੱਥ ਨਾਲ ਕਰਦੇ ਹੋ। ਕੰਮ ਐਸੇ ਕਰੋ ਜਿਹਦੇ ਨਾਲ ਕਿਸੇ ਦਾ ਨੁਕਸਾਨ ਨਾ ਹੋਵੇ, ਜਿਹਨਾਂ ਨਾਲ ਤੁਹਾਡੀ ਜਿਹੜੀ ਸ਼ਖਸੀਅਤ ਹੈ, ਤੁਹਾਡੇ ਜਿਹੜਾ ਮਨ ਹੈ, ਤੁਹਾਡਾ ਜਿਹੜਾ ਸਰੀਰ ਹੈ, ਉਹ ਖਰਾਬ ਨਾ ਹੋਵੇ। ਗੁਰੂ ਮਹਾਰਾਜ ਦੀ ਆਗਿਆ ਮੰਨੋ, ਗੁਰੂ ਚੰਗੇ ਕੰਮ ਕਰੋ, ਚੰਗਿਆਈ ਵਾਲੇ ਪਾਸੇ ਜਾਓ। ਚੌਥਾ ਕਕਾਰ ਤੁਹਾਡੇ ਕੋਲ ਕਛਹਿਰਾ ਆਉਂਦਾ ਹੈ। ਇਹ ਕਛਹਿਰਾ ਤੁਹਾਡੇ ਸੁੱਚੇ ਆਚਰਣ ਦਾ ਪ੍ਰਤੀਕ ਹੈ, ਸੁੱਚੇ ਤੇ ਸੱਚੇ ਆਚਰਣ ਦਾ ਪ੍ਰਤੀਕ ਹੈ। ਸਿੱਖ ਸੁੱਚਮ ਤੇ ਸੁੱਚਾ ਹੈ, ਸੱਚਾ ਹੈ, ਇੱਕ ਸੱਚਾ ਆਚਰਣ ਹੈ। ਕੋਈ ਭੈੜੇ ਮਾੜੇ ਕੰਮ ਨਹੀਂ ਜੇ ਕਰਦਾ, ਸੱਚਾ ਆਚਰਣ ਰੱਖਿਆ ਹੈ, ਉਹਦਾ ਪ੍ਰਤੀਕ ਹੈ ਕਛਹਿਰਾ ਜੋ ਆਪਾਂ ਪਾਇਆ ਹੈ। ਤੇ ਪੰਜਵਾਂ ਕਕਾਰ ਸਾਡੇ ਕੇਸ, ਜਾਂ ਕਈ ਸਿੰਘ ਕੇਸਕੀ ਵੀ ਕਹਿੰਦੇ ਆ, ਵੈਸੇ ਲੜਨ ਦਾ ਵਿਸ਼ਾ ਨਹੀਂ, ਜੋ ਕੋਈ ਸਮਝਦਾ ਉਹ ਸਹੀ। ਕੇਸ ਜਾਂ ਕੇਸਕੀ, ਕੇਸਾਂ ਦੀ ਬਹੁਤ ਵੱਡੀ ਮਹਾਨਤਾ ਹੈ। ਇਹ ਕੇਸ ਤੁਹਾਡਾ ਗੁਰੂ ਨਾਲ ਕਮਿਟਮੈਂਟ ਨੇ, ਰੱਬ ਨਾਲ ਕਮਿਟਮੈਂਟ ਹੈ ਵੀ ਜਿਵੇਂ ਰੱਬ ਨੇ ਭੇਜਿਆ ਸੀ ਉਵੇਂ ਰਹਿੰਦੇ ਹਾਂ, ਤਾਂ ਕੇਸਾਂ ਦੀ ਬੇਅਦਬੀ ਨਹੀਂ ਕਰਦੇ। ਇਹ ਕੇਸ ਕੀ ਹੈ? ਦਸਤਾਰ ਤਾਜ ਹੈ, ਤੁਹਾਨੂੰ ਤਾਜ ਬਖਸ਼ਿਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਅੱਜ ਲੋਕ ਲੜਦੇ ਨੇ, ਤਾਜ ਚਾਹੀਦਾ ਜੀ, ਰਾਜ ਪਾਟ ਚਾਹੀਦੇ ਨੇ। ਗੁਰੂ ਮਹਾਰਾਜ ਨੇ ਤੁਹਾਡੇ ਸਿਰ ਉੱਤੇ ਤਾਜ ਬਖਸ਼ਿਆ ਹੈ, ਇਹ ਕੇਸ ਬਖਸ਼ੇ ਨੇ, ਤੁਹਾਡਾ ਰੱਬ ਨਾਲ ਪਿਆਰ ਨੂੰ ਇਹ ਕੇਸ ਦਰਸਾਉਂਦੇ ਨੇ। ਅਸੀਂ ਮੰਨਦੇ ਹਾਂ ਨਾ ਰੱਬ ਦੁਨੀਆ ਦਾ ਸਭ ਤੋਂ ਵੱਡਾ ਹੈ, ਰੱਬ ਤੋਂ ਉੱਤੇ ਕੁਛ ਨਹੀਂ, ਰੱਬ ਜੋ ਕਰਦਾ ਹੈ ਸਭ ਬਹੁਤ ਚੰਗਾ ਕਰਦਾ ਹੈ। ਉਵੇਂ ਰੱਬ ਨੇ ਜਿਹੜਾ ਇਹ ਸਰੀਰ ਬਣਾਇਆ ਬਹੁਤ ਚੰਗਾ ਬਣਾਇਆ ਹੈ। ਉਸ ਰੱਬ ਤੋਂ ਵੱਡਾ ਕਾਰੀਗਰ ਇਸ ਦੁਨੀਆ ਤੇ ਕੋਈ ਨਹੀਂ। ਅੱਜ ਆਪਾਂ ਘਰਾਂ ਵਿੱਚ ਦਾਲ ਸਬਜ਼ੀ ਬਣਾਉਂਦੇ ਹਾਂ, ਆਪਾਂ ਚਾਹੁੰਦੇ ਹਾਂ ਨਾ ਰੱਬ ਸਾਡੇ ਤੋਂ ਖੁਸ਼ ਰਹੇ। ਤੁਸੀਂ ਦਾਲ ਸਬਜ਼ੀ ਬਣਾਈ ਹੈ, ਮੈਂ ਤੁਹਾਡੇ ਘਰ ਆਉਣਾ ਵਾਂ, ਉਸ ਦਾਲ ਸਬਜ਼ੀ ਵਿੱਚ ਨਮਕ ਮਿਰਚ ਮਿਲਾ ਕੇ ਉਸ ਦਾਲ ਸਬਜ਼ੀ ਨੂੰ ਵਿਗਾੜ ਦੇਣਾ, ਕਿਆ ਤੁਸੀਂ ਖੁਸ਼ ਹੋਵੋਗੇ? ਇਹ ਰੱਬ ਦੀ ਭਾਜੀ ਜੇ, ਇਹ ਰੱਬ ਦੀ ਦਾਲ ਸਬਜ਼ੀ ਹੈ, ਰੱਬ ਦੀ ਕਿਰਤ ਘਣ ਹੈ। ਅਗਰ ਇਹਨੂੰ ਵਿਗਾੜੋਗੇ ਰੱਬ ਕਦੀ ਖੁਸ਼ ਨਹੀਂ ਜੀ ਹੋਏਗਾ। ਰੱਬ ਨੇ ਤੁਹਾਨੂੰ ਬਹੁਤ ਚੰਗਾ ਭੇਜਿਆ ਜੇ।
ਰੱਬ ਤੋਂ ਚੰਗਾ ਤੁਹਾਨੂੰ ਕੋਈ ਬਣਾ ਨਹੀਂ ਜੇ ਸਕਦਾ। ਤੁਸੀਂ ਬਹੁਤ ਸੋਹਣੇ ਹੋ, ਬਾ ਕਮਾਲ ਹੋ। ਉਹ ਧੰਨ, ਉਹ ਧੰਨ ਹੈ, ਉਹ ਅਕਾਲ ਪੁਰਖ ਹੈ ਜਿਹਨੇ ਇਸ ਸ੍ਰਿਸ਼ਟੀ ਨੂੰ ਬਣਾਇਆ ਹੈ। ਉਹਦੀ ਬਣਾਈਆਂ ਹੋਈਆਂ ਚੀਜ਼ਾਂ ਤੋਂ ਅਸੀਂ ਇੱਕ ਸੈਕਿੰਡ ਵੀ ਨਹੀਂ ਜੇ ਰਹਿ ਸਕਦੇ। ਆਕਸੀਜਨ ਰੱਬ ਨੇ ਬਣਾਇਆ ਹੈ, ਬਿਨਾਂ ਆਕਸੀਜਨ ਤੋਂ ਤੁਸੀਂ ਜੀ ਨਹੀਂ ਜੇ ਸਕਦੇ। ਇਹ ਸ੍ਰਿਸ਼ਟੀ ਰੱਬ ਨੇ ਤੁਹਾਨੂੰ ਬਹੁਤ ਚੰਗਾ ਬਣਾਇਆ ਹੈ। ਰੱਬ ਦਾ ਸ਼ੁਕਰਾਨਾ ਕਰਨਾ ਸਿੱਖੋ, ਨਾ ਕਿ ਰੱਬ ਦੀ ਕੀਰਤੀ ਨੂੰ ਬਦਲੋ। ਇਹ ਪੰਜ ਕਕਾਰ ਤੁਹਾਨੂੰ ਕੁਛ ਨਾ ਕੁਛ ਸਿਖਾਉਂਦੇ ਨੇ, ਤੇ ਇਸ ਪੰਜ ਕਕਾਰਾਂ ਦਾ ਮੁੱਲ ਉਦੋਂ ਹੈ ਜਦੋਂ ਸਾਡੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਿੱਤਾ ਹੋਇਆ ਗਿਆਨ ਹੈ, ਜਦੋਂ ਸਾਡੇ ਵਿੱਚ ਉਹ ਗੁਣ ਨੇ ਜੋ ਸਾਨੂੰ ਰੱਬ ਵਰਗਾ ਬਣਾਉਂਦੇ ਨੇ। ਖਾਲਸਾ ਮੇਰੋ ਖੁਦ ਖੁਦਾ, ਖੁਦਾ ਰੱਬ ਵਰਗੇ ਗੁਣ ਨੇ ਤੁਹਾਡੇ ਵਿੱਚ। ਜਦੋਂ ਰੱਬ ਵਰਗੀ ਹਸਤੀ, ਜਦੋਂ ਰੱਬ ਵਰਗੇ ਗੁਣ ਸਾਡੇ ਵਿੱਚ ਨੇ, ਉਦੋਂ ਇਹਨਾਂ ਪੰਜਾਂ ਕਕਾਰਾਂ ਦਾ ਫਾਇਦਾ ਜੇ। ਨਹੀਂ, ਇਹ ਮੈਂ ਦਾ ਛਲਾਵਾ ਹੈ। ਜਦੋਂ ਮੈਂ ਦਾ ਛਲਾਵਾ ਸਾਡੇ ਅੰਦਰ ਖਤਮ ਹੋਏਗਾ, ਜਦੋਂ ਅਸੀਂ ਗੁਰੂ ਵਾਲੇ ਮਨ ਤੋਂ ਸਾਡਾ ਇੱਕ ਕਮਿਟਮੈਂਟ, ਜਿਹੜਾ ਉਹ ਸੀਸ ਤੁਸੀਂ ਗੁਰੂ ਨੂੰ ਭੇਟਾ ਕਰ ਦੋਗੇ, ਉਸ ਤੋਂ ਬਾਅਦ ਇਹ ਪੰਜ ਕਕਾਰ ਤੁਹਾਡੇ ਸਿੱਖੀ ਵਿੱਚ ਚਾਰ ਚੰਨ ਲਗਾਉਣਗੇ, ਤੁਹਾਨੂੰ ਗੁਰੂ ਕਾ ਪੁੱਤਰ ਧੀ ਬਣਾਉਣਗੇ। ਸਾਰਿਆਂ ਨੂੰ ਬੇਨਤੀ ਹੈ, ਆਪਾਂ ਸਿੱਖੀ ਵਾਲੇ ਪਾਸੇ ਆਈਏ, ਖੁਦ ਗੁਰੂ ਸਾਹਿਬ ਨੂੰ ਪੜ੍ਹੀਏ, ਗੁਰੂ ਨੂੰ ਮੰਨੀਏ, ਗੁਰੂ ਦੀਆਂ ਗੱਲਾਂ ਨੂੰ ਵਿਚਾਰੀਏ। ਇਹ ਅਖੰਡ ਗਿਆਨ ਜੇ, ਦੁਨੀਆ ਦਾ ਅਟਲ ਸੱਚ ਜੇ। ਆਪਣੇ ਆਪ ਗੁਰੂ ਨੂੰ ਪੜ੍ਹੋ, ਗੁਰੂ ਨੂੰ ਮੰਨਦੇ ਹਾਂ, ਗੁਰੂ ਦੀ ਮੰਨਣੀਆਂ ਜਿੱਦਣ ਸ਼ੁਰੂ ਕਰਾਂਗੇ, ਉਦਣ ਸਾਡੇ ਵਿੱਚ ਸਿੱਖੀ ਆਏਗੀ। ਚਾਹੁੰਦੇ ਨਾ ਅਸੀਂ ਖਾਲਸਾ ਬਣੀਏ, ਸਿੱਖ ਬਣੀਏ, ਉਹ ਖਾਲਸ, ਉਹ ਪਿਓਰਿਟੀ ਤੁਹਾਡੇ ਵਿੱਚ ਗੁਰੂ ਦੇ ਨਾਮ ਨਾਲ ਆਏਗੀ। ਇਹ ਗੁਰੂ ਨੂੰ ਸਮਝੋ। ਗੱਲਾਂ ਬਹੁਤ ਕਰਨੀਆਂ ਹੁੰਦੀਆਂ ਨੇ, ਪਰ ਸਮਾਂ ਇਜਾਜ਼ਤ ਨਹੀਂ ਜੇ ਦਿੰਦਾ, ਸਮਾਂ ਘੱਟ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਦਾਸ ਤੋਂ ਵਿਚਾਰਾਂ ਕਰਦਿਆਂ ਕਈ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ, ਆਪ ਜੀ ਕਾ ਪੁੱਤਰ ਸਮਝ ਕੇ ਮਾਫੀ ਬਖਸ਼ਣਾ ਜੀ। ਤੇ ਅਗਰ ਦਾਸ ਦੀਆਂ ਵਿਚਾਰਾਂ ਨਾਲ ਸਹਿਮਤ ਹੋ ਤਾਂ ਫਤਿਹ ਦੀ ਸਾਂਝ ਪਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਣੀ ਚਾਹੀਦੀ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।